ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਾਟੀ ਕੋ ਪੁਤਰਾ ਕੈਸੇ ਨਚਤ ਹੈ, ਦੇਖੈ ਦੇਖੈ ਸੁਨੈ ਬੋਲੇ ਦੌਰਿਓ ਫਿਰਤ ਹੈ। ਜਬ ਕਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਨ ਲਗਤ ਹੈ। ਕਬੀਰ ਮਾਟੀ ਕੇ ਹਮ ਪੂਤਰੇ, ਮਾਨਸ ਰਾਖਿਓ ਨਾਉ। ਦਿਵਸ ਚਾਰ ਕੇ ਪੋਹਨੇ, ਵੱਡ ਵੱਡ ਰੂਧੈ ਠਾਉ। ਰਾਗ ਸਾਰੰਗ ਬਾਣੀ ਭਗਤਾਂ ਕੀ। ਕਬੀਰ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਹਾ ਨਰ ਗਰਬਸਿ ਥੋਰੀ ਬਾਤ, ਮਨ ਦਸ ਨਾਜ ਟਕਾ ਚਾਰ ਗਾਂਠੀ, ਐਡੋ ਟੇਢੋ ਜਾਤ। ਰਹਾਉ। ਬਹੁਤ ਪ੍ਰਤਾਪ ਗਉ ਸੋ ਪਾਏ, ਦੁਇ ਲੱਖ ਟਕਾ ਬਰਾਤ। ਦਿਵਸ ਚਾਰ ਕੀ ਕਰੋ ਸਾਹਿਬੀ, ਜੈਸੇ ਬਨਹਰ ਪਾਤ। ਨਾ ਕੋ ਲੈ ਆਇਓ ਇਹ ਧਨ, ਨਾ ਕੋ ਲੈ ਜਾਤ। ਰਾਵਨ ਹੂੰ ਤੇ ਅਧਿਕ ਛਤਰਪਤ, ਖਿਨ ਮੈਂ ਗਏ ਬਿਲਾਤ। ਹਰ ਕੇ ਸੰਤ ਸਦਾ ਥਿਰ ਪੂਜੋ, ਜੋ ਹਰ ਨਾਮ ਜਪਾਤ। ਜਿਨ ਕੋ ਕਿਰਪਾ ਕਰਤ ਹੈ ਗੋਬਿੰਦ ਤੇ, ਸਤ ਸੰਗਤ ਮਿਲਾਤ। ਮਾਤ ਪਿਤਾ ਬਨਤਾ ਸੁਤ ਸੰਪਤ, ਅੰਤ ਨ ਚਲਤ ਸੰਗਾਤ। ਕਹਿਤ ਕਬੀਰ ਰਾਮ ਭਜ ਬਉਰੇ, ਜਨਮ ਅਕਾਰਥ ਜਾਤ। ਕਹਿਤ ਕਬੀਰ ਰਾਮ ਭਜ ਬਉਰੇ, ਜਨਮ ਅਕਾਰਥ ਜਾਤ।
ਪਰਮ ਸਨਮਾਨਯੋਗ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੀ ਸਤਿਕਾਰਯੋਗ ਸਾਧ ਸੰਗਤ ਜੀ, ਹਰ ਐਤਵਾਰ ਦੀ ਤਰ੍ਹਾਂ ਇਸ ਵਾਰ ਆਪਾਂ ਨੇ ਜਿਹੜੇ ਸ਼ਬਦ ਦੀ ਵਿਚਾਰ ਕਰਨੀ ਹੈ, ਉਹਦਾ ਤੁਸੀਂ ਹੁਣੇ ਪਾਠ ਸਰਵਣ ਕੀਤਾ ਹੈ। ਇਹ ਸ਼ਬਦ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਬਾਰਾਂ ਸੌ ਇਕਵੰਜਾ ਤੇ ਬਵੰਜਾ ਅੰਗ ਤੇ ਸੁਭਾਇਮਾਨ ਹੈ। ਰਾਗ ਸਾਰੰਗ ਵਿੱਚ ਇਹ ਸ਼ਬਦ ਭਗਤਾਂ ਕੀ ਬਾਣੀ ਭਗਤ ਕਬੀਰ ਜੀ ਦੀ ਮੁਬਾਰਕ ਰਸਨਾ ਤੋਂ ਉਚਾਰਿਆ ਗਿਆ। ਭਗਤ ਕਬੀਰ ਜੀ ਆਪਾਂ ਨੂੰ ਇਹ ਸ਼ਬਦ ਦੁਆਰਾ ਕੀ ਸਿੱਖਿਆ, ਕੀ ਉਪਦੇਸ਼ ਦੇਣਾ ਚਾਹੁੰਦੇ ਨੇ, ਆਓ ਸਮਝਣ ਦਾ ਯਤਨ ਕਰਦੇ ਹਾਂ। ਵਿਚਾਰ ਕਰਨ ਤੋਂ ਪਹਿਲਾਂ ਸਾਰੇ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸ਼ਬਦ ਦਾ ਪਹਿਲਾ ਹੀ ਤੁਕ ਹੈ ਜਿਹੜੀ ਉਹ ਰਹਾਉ ਵਾਲੀ ਹੈ। ਕਹਾ ਨਰ ਗਰਬਸਿ ਥੋਰੀ ਬਾਤ। ਇਹ ਸ਼ਬਦ ਵਿੱਚ ਭਗਤ ਕਬੀਰ ਜੀ ਨੇ ਵੀ ਕਈ ਬੰਦੇ ਨਾ ਥੋੜਾ ਜਿਹਾ ਉਹਨਾਂ ਨੂੰ ਕੁਛ ਪ੍ਰਾਪਤ ਹੋ ਜਾਂਦਾ ਹੈ ਤੇ ਉਹ ਗਰਬ ਭਾਵ ਹੰਕਾਰ ਕਰਦੇ ਨੇ, ਹਉਮੈ ਵਿੱਚ ਆ ਜਾਂਦੇ ਨੇ ਥੋੜੀ ਹੀ ਚੀਜ਼ ਮਿਲਣ ਨਾਲ। ਪਰ ਜਦੋਂ ਆਪਾਂ ਤੇ ਕੋਈ ਉਹ ਪਰਮਾਤਮਾ ਦੀ ਕਿਰਪਾ ਹੁੰਦੀ ਹੈ ਨਾ, ਆਪਾਂ ਨੂੰ ਕੋਈ ਸਾਧਨ, ਕੋਈ ਆਪਾਂ ਨੂੰ ਵਸਤੂ, ਕੋਈ ਆਪਾਂ ਨੂੰ ਕੋਈ ਵੀ ਚੀਜ਼ ਮਿਲਦੀ ਹੈ, ਤਾਂ ਆਪਣਾ ਇੱਕ ਸੁਭਾਅ ਹੈ ਵੀ ਆਪਾਂ ਹੇਠਾਂ ਵੱਲ ਨੂੰ ਦੇਖਦੇ ਹਾਂ ਬਈ ਮੇਰੇ ਕੋਲ ਆਹ ਚੀਜ਼ ਹੈ। ਜਦੋਂ ਆਪਾਂ ਹੇਠਾਂ ਵੱਲ ਦੇਖਾਂਗੇ ਨਾ, ਫਿਰ ਆਪਾਂ ਨੂੰ ਆਪਣਾ ਆਪ ਵੱਡਾ ਲੱਗੇਗਾ ਵੀ ਮੇਰੇ ਕੋਲ ਹੀ ਇਹ ਚੀਜ਼ ਹੈ। ਉਹਦੇ ਨਾਲ ਆਪਣੇ ਮਨ ਦੇ ਵਿੱਚ ਫਿਰ ਹੰਕਾਰ ਪੈਦਾ ਹੁੰਦਾ। ਪਰ ਹੋਣਾ ਇਹ ਚਾਹੀਦਾ, ਜਦੋਂ ਵੀ ਆਪਣੇ ਕੋਲ ਕੋਈ ਚੀਜ਼ ਹੋਵੇ, ਕੋਈ ਵਸਤੂ ਆ ਜਾਵੇ, ਕੋਈ ਗੁਰੂ ਦੀ ਜਦੋਂ ਆਪਣੇ ਤੇ ਕਿਰਪਾ ਹੋਵੇ, ਤਾਂ ਆਪਾਂ ਨੂੰ ਹਮੇਸ਼ਾ ਉੱਪਰ ਵੱਲ ਦੇਖਣਾ ਚਾਹੀਦਾ ਬਈ ਅੱਜ ਮੇਰੇ ਕੋਲ ਆ ਗੱਡੀ ਹੈ, ਭਾਵ ਇਸ ਤੋਂ ਵੀ ਪਤਾ ਨਹੀਂ ਲੋਕਾਂ ਕੋਲ ਕਿੱਡੀਆਂ ਵੱਡੀਆਂ ਵੱਡੀਆਂ ਗੱਡੀਆਂ ਨੇ।
ਤਾਂ ਤੁਹਾਡੇ ਮਨ ਵਿੱਚ ਕੋਈ ਅਹੰਕਾਰ ਨਹੀਂ ਆਵੇਗਾ ਫਿਰ। ਜਦੋਂ ਜਿਸ ਤਰ੍ਹਾਂ ਕੋਈ ਆਪਣੀ ਜਗ੍ਹਾ ਬਣਾਉਂਦਾ ਹੈ, ਪੰਜ ਚਾਰ ਕਮਰੇ ਪਾ ਲੈਂਦਾ, ਤਾਂ ਜੇ ਤਾਂ ਉਹ ਨੀਚੇ ਵੱਲ ਦੇਖਦਾ ਵੀ ਮੇਰੀ ਕੋਠੀ ਹੈ ਜਿਹੜੀ ਇਹ ਮੈਂ ਸਭ ਤੋਂ ਵਧੀਆ ਬਣਾਈ, ਫਿਰ ਉਹਦੇ ਮਨ ਵਿੱਚ ਹੰਕਾਰ ਆਵੇਗਾ। ਪਰ ਜੇ ਉਹ ਇਹ ਸੋਚੇ ਵੀ ਮੇਰੇ ਤੋਂ ਵੱਡੀਆਂ ਵੱਡੀਆਂ ਲੋਕਾਂ ਦੇ ਸਤਾਈ ਸਤਾਈ ਮੰਜ਼ਲ ਤੱਕ ਲੋਕਾਂ ਦੇ ਘਰ ਨੇ, ਜਿਨ੍ਹਾਂ ਦੇ ਉੱਪਰ ਹੀ ਹੈਲੀਕਾਪਟਰ ਲਹਿੰਦੇ ਨੇ, ਐਡੇ ਐਡੇ ਲੋਕਾਂ ਦੇ ਰਿਹਾਇਸ਼ ਨੇ, ਵੀ ਮੇਰਾ ਤਾਂ ਛੋਟਾ ਜਿਹਾ ਹੀ ਹੈ, ਫਿਰ ਬੰਦੇ ਦੇ ਮਨ ਵਿੱਚ ਹੰਕਾਰ ਨਹੀਂ ਆਉਂਦਾ। ਜਾਂ ਕਿਸੇ ਦਾ ਬੱਚਾ ਜੇ ਪੜ੍ਹ ਕੇ ਚੰਗੇ ਨੰਬਰ ਲੈ ਲੈਂਦਾ ਹੈ, ਕੋਈ ਵਧੀਆ ਜੌਬ ਉਹਨੂੰ ਮਿਲ ਜਾਂਦੀ, ਪਰ ਜੇ ਉਹ ਇਹ ਸੋਚੇ ਵੀ ਮੇਰੇ ਬੱਚੇ ਨੇ ਚੰਗੇ ਨੰਬਰ ਲਏ ਨੇ, ਉਹਨੂੰ ਵਧੀਆ ਜੌਬ ਮਿਲ ਗਈ, ਵੀ ਆ ਗੁਆਂਢੀਆਂ ਦੇ ਬੱਚੇ ਤਾਂ ਵਿਹਲੇ ਹੀ ਫਿਰਦੇ ਨੇ, ਇਹ ਤਾਂ ਪੜ੍ਹ ਵੀ ਨਹੀਂ ਸਕੇ, ਫਿਰ ਉਹਦੇ ਮਨ ਵਿੱਚ ਇਹ ਹੰਕਾਰ ਆ ਜਾਵੇਗਾ ਵੀ ਜਿਹੜਾ ਮੇਰਾ ਬੱਚਾ ਹੈ ਇਹੀ ਹੀ ਬਸ ਕਾਮਯਾਬ ਹੋਵੇਗਾ, ਹੋਰ ਕੋਈ ਨਹੀਂ। ਪਰ ਜਦੋਂ ਇਹ ਸੋਚੇ ਬਈ ਇਹ ਤੋਂ ਵੱਧ ਕੇ ਵੀ ਲੋਕਾਂ ਨੇ ਬਹੁਤ ਪੜ੍ਹਾਈਆਂ ਕੀਤੀਆਂ, ਬਹੁਤ ਵੱਡੀਆਂ ਨੌਕਰੀਆਂ ਤੇ ਲੱਗੇ, ਬਹੁਤ ਵੱਡੇ ਅਹੁਦਿਆਂ ਤੇ ਲੱਗੇ, ਫਿਰ ਉਹ ਬੰਦੇ ਦੇ ਮਨ ਵਿੱਚ ਹੰਕਾਰ ਨਹੀਂ ਆਵੇਗਾ। ਜਿਸ ਤਰ੍ਹਾਂ ਕਿਸੇ ਨੂੰ ਕੋਈ ਅਹੁਦਾ ਮਿਲ ਜਾਂਦਾ ਹੈ, ਜਾਂ ਕੋਈ ਪਿੰਡ ਦਾ ਸਰਪੰਚ ਬਣ ਜਾਵੇ, ਕੋਈ ਐਮ ਐਲ ਏ, ਕੋਈ ਮੰਤਰੀ, ਕੋਈ ਸੀ ਐਮ, ਪੀ ਐਮ ਬਣ ਜਾਂਦਾ, ਪਰ ਉਹਦੇ ਮਨ ਵਿੱਚ ਇਹ ਅਹੁਦੇ ਦਾ ਹੰਕਾਰ ਪਾਲ ਕੇ ਉਹ ਬਹਿ ਜਾਂਦਾ। ਕਿਉਂਕਿ ਕੋਈ ਵੀ ਜਿਹੜਾ ਅਹੁਦਾ ਹੁੰਦਾ ਨਾ, ਉਹ ਫਰਜ਼ ਨਿਭਾਉਣ ਲਈ ਹੁੰਦਾ, ਕੰਮ ਕਰਨ ਲਈ ਹੁੰਦਾ। ਪਰ ਆਪਣੇ ਸਿਰਫ ਇਹ ਲੋਕ ਅਹੁਦੇ ਨੂੰ ਟੌਰ ਲਈ ਸਮਝਦੇ ਨੇ ਵੀ ਮੈਂ ਹੁਣ ਮੇਰੇ ਕੋਲ ਇਹ ਅਹੁਦਾ ਆ ਗਿਆ, ਪਰ ਉਹ ਚਾਰ ਦਿਨ ਦੀ ਗੱਲ ਹੁੰਦੀ ਹੈ। ਪਰ ਜੇ ਕੋਈ ਆਪਣੇ ਵਧੀਆ ਤਰੀਕੇ ਨਾਲ ਫਰਜ਼ ਨਿਭਾਵੇ, ਵਧੀਆ ਅਹੁਦੇ ਮੁਤਾਬਕ ਜੋ ਉਹਦੇ ਕਰਮ ਨੇ ਉਹ ਕਮਾਵੇ, ਫਿਰ ਉਹਨੂੰ ਦੁਬਾਰਾ ਵੀ ਕਈ ਵਾਰ ਮੌਕਾ ਮਿਲ ਜਾਂਦਾ, ਜੇ ਉਹਦੇ ਮਨ ਵਿੱਚ ਹੰਕਾਰ ਨਾ ਆਵੇ। ਪਰ ਆਪਣਾ ਨਾ ਬਾਹਲੇ ਲੋਕਾਂ ਦਾ ਜਿਹੜਾ ਸੁੱਖ ਹੈ ਨਾ, ਇਹ ਦੂਜੇ ਦੇ ਦੁੱਖ ਤੇ ਟਿਕਿਆ ਹੋਇਆ।
ਭਾਵ ਆਪਣਾ ਸੁੱਖ ਦੂਜੇ ਦੇ ਦੁੱਖ ਚੋਂ ਲੋਕ ਪ੍ਰਾਪਤ ਕਰਨਾ ਚਾਹੁੰਦੇ ਨੇ ਵੀ ਦੂਜੇ ਨੂੰ ਦੁੱਖ ਹੋਊ ਤਾਂ ਮੈਨੂੰ ਸੁੱਖ ਪ੍ਰਾਪਤ ਹੋਊ। ਇਹੋ ਜਿਹੇ ਬੰਦੇ ਨੂੰ ਜ਼ਿੰਦਗੀ ਵਿੱਚ ਕਦੇ ਸੁੱਖ ਪ੍ਰਾਪਤ ਨਹੀਂ ਹੋ ਸਕਦਾ, ਕਿਉਂਕਿ ਜਿੰਨਾ ਚਿਰ ਆਪਾਂ ਕਿਸੇ ਦਾ ਬੁਰਾ ਸੋਚਾਂਗੇ ਨਾ, ਆਪਣਾ ਭਲਾ ਹੋ ਹੀ ਨਹੀਂ ਸਕਦਾ। ਗੁਰੂ ਸਾਹਿਬ ਜੀ ਕਹਿੰਦੇ ਨੇ, ਪਰ ਕਾ ਬੁਰਾ ਨਾ ਰਾਖੋ ਚੇਤ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਵੀ ਜੇ ਤੂੰ ਪਰਾਏ ਦਾ ਮਨ ਵਿੱਚ ਬੁਰਾ ਨਹੀਂ ਰੱਖੇਗਾ ਤਾਂ ਤੇਰੇ ਜੀਵਨ ਵਿੱਚ ਵੀ ਤੈਨੂੰ ਫਿਰ ਸੁੱਖ ਪ੍ਰਾਪਤ ਹੋਵੇਗਾ। ਇਸੇ ਲਈ ਇਹ ਸ਼ਬਦ ਵਿੱਚ ਭਗਤ ਕਬੀਰ ਜੀ ਨੇ ਹਉਮਿਆਂ ਤੇ ਹੰਕਾਰ ਦੀ ਹੀ ਗੱਲ ਕੀਤੀ ਹੈ ਵੀ ਛੋਟੀ ਜਿਹੀ ਜ਼ਿੰਦਗੀ ਹੈ, ਪਰ ਬੰਦਾ ਥੋੜਾ ਜਿਹਾ ਪ੍ਰਾਪਤ ਹੋ ਜਾਵੇ ਤਾਂ ਮਨ ਵਿੱਚ ਹੰਕਾਰ ਪਾਲ ਲੈਂਦਾ ਵੀ ਮੇਰੇ ਤੋਂ ਵੱਡਾ ਕੋਈ ਨਹੀਂ ਹੈ। ਇਸੇ ਲਈ ਸ਼ੁਰੂ ਤੇ ਕਹਿੰਦੇ ਨੇ, ਕਹਾ ਨਰ ਗਰਬਸ ਥੋਰੀ ਬਾਤ। ਕਹਿੰਦੇ ਹੇ ਮਨੁੱਖ, ਕਹਿੰਦੇ ਕਾਹਦਾ ਹੰਕਾਰ ਕਰਦਾ? ਇਹ ਥੋੜੀ ਗੱਲ ਦਾ ਕਹੇ ਤੂੰ ਹੰਕਾਰ ਕਰਕੇ ਬਹਿ ਗਿਆ। ਜੇ ਤੈਨੂੰ ਥੋੜਾ ਜਿਹਾ ਕੁਝ ਪ੍ਰਾਪਤ ਹੋ ਗਿਆ ਤਾਂ ਤੂੰ ਕਹਿੰਦੇ ਉਹਦਾ ਹੰਕਾਰ ਕਰਦਾ। ਕਾਹਦਾ ਹੰਕਾਰ? ਪਿਛਲੇ ਜ਼ਮਾਨੇ ਮੁਤਾਬਕ ਉਹਨਾਂ ਨੇ ਉਦਾਹਰਨਾਂ ਦਿੱਤੀਆਂ ਨੇ ਫਿਰ ਵੀ ਜੇ ਆਹ ਚੀਜ਼ਾਂ ਤੇਰੇ ਕੋਲ ਆ ਗਈਆਂ, ਤੇਰੇ ਮਨ ਵਿੱਚ ਹੰਕਾਰ ਪੈਦਾ ਹੋ ਗਿਆ। ਕਿਹੜੀਆਂ ਚੀਜ਼ਾਂ? ਕਹਿੰਦੇ ਮਨ ਦਸ ਨਾਜ ਟਕਾ ਚਾਰ ਗੰਠੀ। ਇੱਥੇ ਮੰਮਾ ਨੰਨਾ ਭਾ ਮਨ, ਮਨ ਦਾ ਮਤਲਬ ਮਣ ਹੈ। ਕਹਿੰਦੇ ਮਣ ਦਸ, ਕਹਿੰਦੇ ਦਸ ਮਣ ਜੇ ਤੇਰੇ ਕੋਲ ਨਾਜ ਹੁੰਦਾ ਅਨਾਜ, ਕਹਿੰਦੇ ਦਸ ਮਣ ਤੇਰੇ ਕੋਲ ਅਨਾਜ ਆ ਗਿਆ, ਟਕਾ ਚਾਰ ਗੰਠੀ, ਟਕੇ ਚਾਰ। ਪਹਿਲਾਂ ਲੋਕ ਜਿਹੜੇ ਪੈਸੇ ਹੁੰਦੇ ਸੀ ਨਾ, ਅੱਜ ਕੱਲ੍ਹ ਆਪਾਂ ਕਿਸੇ ਕੋਲ ਵਾਧੂ ਪੈਸਾ ਹੁੰਦਾ ਉਹ ਬੈਂਕਾਂ ਵਿੱਚ ਜਮ੍ਹਾਂ ਕਰਵਾਉਂਦਾ, ਕਿਤੇ ਹੋਰ ਕੋਈ ਸਕੀਮ ਵਿੱਚ ਲਾ ਦਿੰਦਾ ਵੀ ਇਹ ਦੁੱਗਣੇ ਹੋ ਜਾਣ, ਵੱਧ ਜਾਣ। ਪਰ ਅੱਗੇ ਜੇ ਕਿਸੇ ਕੋਲ ਥੋੜਾ ਬਹੁਤਾ ਪੈਸਾ ਬਚ ਜਾਂਦਾ ਸੀ ਨਾ, ਉਹ ਕਈ ਵਾਰ ਲੋਕ ਧਰਤੀ ਵਿੱਚ ਦੱਬ ਦਿੰਦੇ ਸੀ ਜਾਂ ਕੋਈ ਸੋਨਾ ਖਰੀਦ ਲੈਂਦੇ ਸੀ, ਜਾਂ ਆਪਣੇ ਨਾ ਜਿਵੇਂ ਆਪਾਂ ਹੁਣ ਪਰਸ ਰੱਖਦੇ ਹਾਂ, ਬਟੂਏ ਰੱਖਦੇ ਹਾਂ ਪੈਸਾ ਪਾਉਣ ਲਈ, ਪਹਿਲਾਂ ਉਹ ਗੱਠ ਦੇ ਕੇ, ਪਰਨੇ ਦੀ ਗੱਠ ਜਾਂ ਚੁੰਨੀ ਦੀ ਗੱਠ, ਬੀਬੀਆਂ ਉਹਦੇ ਵਿੱਚ ਪੈਸਾ ਬੰਨ੍ਹ ਲੈਂਦੀਆਂ ਸੀ। ਕਹਿੰਦੇ ਫਿਰ ਕੀ ਹੋਇਆ ਜੇ ਤੇਰੇ ਕੋਲ ਦਸ ਮਣ ਅਨਾਜ ਆ ਗਿਆ, ਕਹਿੰਦੇ ਟਕਾ ਚਾਰ ਗੰਠੀ, ਤੇਰੇ ਕਹਿੰਦੇ ਗੱਠ ਦੇ ਵਿੱਚ ਚਾਰ ਟਕੇ ਆ ਗਏ, ਭਾਵ ਥੋੜੀ ਤੇਰੇ ਕੋਲ ਮਾਇਆ ਆ ਗਈ।
ਜਿਸ ਤਰ੍ਹਾਂ ਐਡੋ ਟੇਢੋ ਜਾਤ, ਕਹਿੰਦੇ ਇਹ ਥੋੜੀ ਚੀਜ਼ ਆਉਣ ਨਾਲ ਕਹਿੰਦੇ ਤੂੰ ਟੇਢਾ ਹੋ ਕੇ ਤੁਰਨ ਲੱਗ ਗਿਆ, ਬਹੁਤ ਮਟਕ ਮਟਕ ਕੇ ਤੁਰਦਾ ਵੀ ਮੇਰੇ ਵਰਗਾ ਤਾਂ ਕੋਈ ਹੁਣ ਹੈ ਹੀ ਨਹੀਂ। ਹੰਕਾਰ ਵਿੱਚ ਤੂੰ ਆ ਗਿਆ ਵੀ ਮੇਰੇ ਕੋਲ ਦਸ ਮਣ ਅਨਾਜ ਆ ਗਿਆ, ਚਾਰ ਮੇਰੇ ਕੋਲ ਪੈਸੇ ਨੇ, ਭਾਵ ਥੋੜੀ ਮਾਇਆ ਵੀ ਮੈਂ ਇਕੱਠੀ ਕਰ ਲਈ। ਕਹਿੰਦੇ ਇਹਦੇ ਨਾਲ ਹੀ ਤੇਰੀ ਜਿਹੜੀ ਤੋਰ ਹੈ ਉਹ ਬਦਲ ਗਈ, ਤੂੰ ਆਮ ਬੰਦੇ ਨੂੰ ਤਾਂ ਕੁਛ ਹੁਣ ਸਮਝਦਾ ਹੀ ਹੈ। ਜਿਸ ਤਰ੍ਹਾਂ ਆਪਾਂ ਪਹਿਲਾਂ ਪੜ੍ਹਿਆ, ਮਾਟੀ ਕੋ ਪੁੱਤਰਾ ਕੈਸੇ ਨਚਤ ਹੈ, ਦੇਖੈ ਦੇਖੈ ਸੁਣੈ ਬੋਲੇ ਦੌਰਿਓ ਫਿਰਤ ਹੈ। ਕਹਿੰਦੇ ਬੰਦਾ ਮਿੱਟੀ ਦਾ ਪੁਤਲਾ, ਕਹਿੰਦੇ ਦੇਖੋ ਕਿਵੇਂ ਭੱਜਿਆ ਫਿਰਦਾ, ਦੇਖੈ ਦੇਖੈ ਸੁਣੈ ਬੋਲੇ ਦੌਰਿਓ ਫਿਰਦਾ। ਕਹਿੰਦੇ ਜਿਹੜੇ ਇਹਦੇ ਸਾਰੇ ਉਦਮ ਨੇ ਨਾ, ਇਹ ਸਿਰਫ ਮਾਇਆ ਲਈ ਨੇ। ਮਾਇਆ ਨੂੰ ਦੇਖਣਾ ਚਾਹੁੰਦਾ ਹੈ, ਮਾਇਆ ਲਈ ਕਰਮ ਕਰਨਾ ਚਾਹੁੰਦਾ ਹੈ। ਦੇਖੈ ਸੁਣੈ ਬੋਲੇ, ਬੋਲ ਵੀ ਇਹਦੇ ਮਾਇਆ ਲਈ ਨੇ। ਦੌਰਿਓ ਫਿਰਤਾ, ਕਹਿੰਦੇ ਸਾਰਾ ਭੱਜੇ ਹੀ ਫਿਰੀ ਜਾਂਦਾ। ਫਿਰ ਜਦੋਂ ਜਬ ਕਛ ਪਾਵੈ ਤਬ ਗਰਬ ਕਰਦਾ, ਜਦੋਂ ਕਹੇ ਥੋੜਾ ਇਹਨੂੰ ਕੁਛ ਪ੍ਰਾਪਤ ਹੋ ਜਾਂਦਾ ਨਾ, ਫਿਰ ਕਹਿੰਦੇ ਗਰਬ ਕਰਦਾ, ਭਾਵ ਹੰਕਾਰ ਕਰਦਾ। ਮਾਇਆ ਗਈ ਤਬ ਰੋਵਨ ਲੱਗਦਾ ਹੈ। ਕਹਿੰਦੇ ਜਦੋਂ ਉਹ ਜਿਹੜੇ ਚਾਰ ਟਕੇ ਜੋੜੇ ਹੁੰਦੇ ਨੇ, ਇਕੱਠੇ ਕਰੇ ਹੁੰਦੇ ਨੇ, ਕਹਿੰਦੇ ਫਿਰ ਜਦੋਂ ਚਲੇ ਜਾਂਦੇ ਨੇ, ਫਿਰ ਕਹਿੰਦੇ ਬਹਿ ਕੇ ਰੋਣ ਲੱਗ ਜਾਂਦਾ, ਕਿਉਂਕਿ ਉਹਦਾ ਜਿਹੜਾ ਦੁੱਖ ਤੇ ਸੁੱਖ ਉਹ ਮਾਇਆ ਨਾਲ ਹੀ ਜੁੜਿਆ ਹੋਇਆ। ਮਾਇਆ ਹੈ ਤਾਂ ਉਹ ਆਪਣੇ ਆਪ ਨੂੰ ਸਮਝਦਾ ਮੈਂ ਸੁਖੀ ਹਾਂ, ਮਾਇਆ ਨਹੀਂ ਹੈ ਤਾਂ ਉਹ ਆਪਣੇ ਆਪ ਨੂੰ ਦੁਖੀ ਸਮਝਦਾ। ਜੇ ਸੁੱਖ ਮਾਇਆ ਵਿੱਚ ਹੋਵੇ, ਮਾਇਆ ਭਾਵ ਇੱਥੇ ਕਰੰਸੀ ਦੀ ਗੱਲ ਹੈ, ਪੈਸੇ ਦੀ ਗੱਲ ਹੈ। ਵੈਸੇ ਗੁਰਬਾਣੀ ਵਿੱਚ ਜਿਹੜੀ ਮਾਇਆ ਨਾ, ਇਹ ਬਹੁਤ ਰੂਪਾਂ ਵਿੱਚ ਆਈ ਹੈ। ਮਾਇਆ ਜਿਹੜੀ ਕਰੰਸੀ ਹੈ, ਇਹਦਾ ਇੱਕ ਰੂਪ ਹੈ। ਇਹ ਮਾਇਆ ਜਿਤ ਹਰ ਵਿਸਰੈ, ਮੋਹ ਉਪਜੈ ਭਉ ਦੂਜਾ ਲਾਇਆ। ਕਹਿੰਦੇ ਉਹ ਹਰੇਕ ਚੀਜ਼ ਤੁਹਾਡੇ ਲਈ ਮਾਇਆ ਹੈ ਜਿਹੜੀ ਤੁਹਾਨੂੰ ਪ੍ਰਮਾਤਮਾ ਨੂੰ ਭੁਲਾ ਦਿੰਦੀ ਹੈ, ਵਿਸਾਰ ਦਿੰਦੀ ਹੈ। ਉਹ ਹਰੇਕ ਚੀਜ਼ ਤੁਹਾਡੇ ਲਈ ਮਾਇਆ ਹੈ। ਇਸ ਲਈ ਕਹਿੰਦੇ ਤੇਰਾ ਜਿਹੜਾ ਦੁੱਖ ਸੁੱਖ ਹੈ ਸਿਰਫ ਮਾਇਆ ਨਾਲ ਹੀ ਜੁੜਿਆ ਹੋਇਆ, ਕਿਉਂਕਿ ਜੇ ਮਾਇਆ ਨਾਲ, ਬਾਹਲੀ ਮਾਇਆ ਇਕੱਠੀ ਕਰਨ ਨਾਲ ਸੁੱਖ ਮਿਲਦਾ ਤਾਂ ਕੀ ਜਿਹੜੇ ਬਹੁਤ ਜਿਨ੍ਹਾਂ ਕੋਲ ਧਨ ਇਕੱਠਾ ਹੋ ਗਿਆ ਉਹਨਾਂ ਦੇ ਮਨ ਨੂੰ ਸੁੱਖ ਪ੍ਰਾਪਤ ਹੋ ਗਿਆ? ਕਈ ਵਾਰ ਆਪਾਂ ਗਰੀਬ ਤੋਂ ਗਰੀਬ ਬੰਦੇ ਨੂੰ ਵੀ, ਜਿਹਨੂੰ ਦੋ ਵਕਤ ਦੀ ਰੋਟੀ ਵੀ ਮਸੀਂ ਜੁੜਦੀ ਹੈ ਨਾ, ਉਹਨੂੰ ਵੀ ਆਪਾਂ ਕਈ ਵਾਰ ਹੱਸਦਾ ਦੇਖਦੇ ਹਾਂ ਵੀ ਕਿੰਨਾ ਖੁਸ਼ ਹੈ, ਪਰ ਉਹਦੇ ਕੋਲ ਪੈਸਾ ਨਹੀਂ ਹੁੰਦਾ ਚਾਹੇ। ਇਸੇ ਲਈ ਜਿਹੜੀ ਮਾਇਆ ਹੈ, ਇਹ ਲੋੜਾਂ ਲਈ ਹੈ, ਪਰ ਜਦੋਂ ਇਹਨੂੰ ਕੋਈ ਲੋਭ ਬਣਾ ਲੈਂਦਾ ਹੈ ਤਾਂ ਉਹਨੂੰ ਕਦੇ ਫਿਰ ਸੁੱਖ ਪ੍ਰਾਪਤ ਨਹੀਂ ਹੁੰਦਾ ਜ਼ਿੰਦਗੀ ਵਿੱਚ। ਲੋੜਾਂ ਲਈ ਵਰਤੋ, ਇਹਦੇ ਬਿਨਾਂ ਗੁਜ਼ਾਰਾ ਨਹੀਂ, ਪਰ ਲੋੜ ਮੁਤਾਬਕ ਹੋਵੇ ਬਹੁਤ ਹੈ। ਇਸੇ ਲਈ ਕਹਿੰਦੇ ਤੇਰੇ ਕੋਲ ਦਸ ਮਣ ਅਨਾਜ ਆ ਗਿਆ, ਚਾਰ ਤੇਰੇ ਕੋਲ ਪੈਸੇ ਆ ਗਏ, ਥੋੜੀ ਮਾਇਆ ਆ ਗਈ, ਕਹਿੰਦੇ ਤੇਰੀ ਤਾਂ ਚਾਲ ਹੀ ਬਦਲ ਗਈ। ਕਹਿੰਦੇ ਜੇ ਹੋਰ ਇਹ ਤੋਂ ਵੱਧ ਤੇਰੇ ਕੋਲ ਆ ਜਾਵੇ। ਰਹਾਉ। ਕਹਿੰਦੇ ਬਹੁਤ ਪ੍ਰਤਾਪ ਗਉ ਸੌ ਪਾਏ। ਕਹਿੰਦੇ ਜੇ ਤੇਰੇ ਕੋਲ ਸੌ, ਤੇਰੇ ਕੋਲ ਕਹਿੰਦੇ ਬਹੁਤ ਪ੍ਰਤਾਪ ਗਉ ਸੌ ਪਾਏ, ਭਾਵ ਤੇਰੇ ਕੋਲ ਸੌ ਪਿੰਡਾਂ ਦੀ ਤੇਰੇ ਕੋਲ ਸਾਹਿਬੀ ਵੀ ਆ ਜਾਵੇ। ਕਹਿੰਦੇ ਤੂੰ ਸੌ ਪਿੰਡਾਂ ਦੇ ਵਿੱਚ ਤੇਰਾ ਨਾਮ ਹੋਵੇ। ਦੋ ਲੱਖ ਟਕਾ ਬਰਾਤ, ਕਹਿੰਦੇ ਦੋ ਲੱਖ ਦੀ ਤੇਰੇ ਕੋਲ ਜਗੀਰ ਆ ਜਾਵੇ, ਉਹ ਪਿੰਡਾਂ ਦੀ ਜਗੀਰ ਦਾ ਮਾਲਕ ਬਣ ਜਾਵੇ ਨਾ ਤੂੰ, ਕਹਿੰਦੇ ਇੰਨਾ ਵੀ ਹੋ ਜਾਵੇ। ਪਰ ਹੁਣ ਤਾਂ ਜਿਹਦੇ ਕੋਲ ਅੱਜ ਕੱਲ੍ਹ ਇੱਕ ਪਿੰਡ ਦੀ ਚੌਧਰ ਆ ਜਾਂਦੀ ਹੈ ਨਾ, ਉਹ ਕਹਿੰਦਾ ਮੇਰੇ ਵਰਗਾ ਤਾਂ ਕੋਈ ਹੈ ਹੀ ਨਹੀਂ। ਇੱਥੇ ਸੌ ਪਿੰਡਾਂ ਦੀ ਗੱਲ ਕੀਤੀ ਗਈ। ਕਹਿੰਦੇ ਜੇ ਸੌ ਪਿੰਡਾਂ ਦਾ ਤੂੰ ਮਾਲਕ ਬਣ ਜਾਵੇ, ਦੋ ਲੱਖ ਟਕੇ ਦੀ ਕਹਿੰਦੇ ਤੇਰੇ ਕੋਲ ਜਗੀਰ ਆ ਜਾਵੇ, ਦੋ ਲੱਖ ਦੀ ਭਾਵ। ਕਹਿੰਦੇ ਦਿਵਸ ਚਾਰ ਕੀ ਕਰੋ ਸਾਹਿਬੀ, ਕਹਿੰਦੇ ਫਿਰ ਵੀ ਚਾਰ ਦਿਨ ਦੀ ਸਾਹਿਬੀ ਹੈ ਜੀ, ਕਿਉਂਕਿ ਜਿਹੜਾ ਜੀਵਨ ਹੈ ਹੈ ਹੀ ਚਾਰ ਦਿਨ। ਦਿਵਸ ਚਾਰ ਕੀ ਕਰੋ ਸਾਹਿਬੀ ਜੈਸੇ ਬਨ ਹਰ ਪਾਤ। ਕਹਿੰਦੇ ਚਾਰ ਦਿਨਾਂ ਬਾਅਦ ਜਿਵੇਂ ਜੰਗਲ ਦੇ ਪੱਤੇ ਨਾ, ਉਹ ਇੱਕ ਦਿਨ ਇੱਕ ਰੁੱਤ 'ਚ ਹਰੇ ਹੁੰਦੇ ਨੇ, ਪਰ ਥੋੜੇ ਮਹੀਨੇ ਬਾਅਦ ਉਹ ਸੁੱਕ ਕੇ ਆਪਣੇ ਆਪ ਹੀ ਝੜ ਜਾਂਦੇ ਨੇ। ਇਸੇ ਤਰ੍ਹਾਂ ਹੀ ਜਿਹੜੇ ਅਹੁਦੇ ਹੁੰਦੇ ਨੇ ਆਪਣੇ, ਕੋਈ ਪੰਜ ਸਾਲ ਦਾ ਹੁੰਦਾ ਹੈ, ਕਿਸੇ ਦਾ ਕੋਈ ਨੌਕਰੀ ਹੋਵੇ ਉਹ ਵੱਧ ਸਾਲ ਉਹਦਾ ਅਹੁਦਾ ਹੁੰਦਾ, ਪਰ ਇੱਕ ਦਿਨ ਉਹਨੇ ਰਿਟਾਇਰ ਹੋਣਾ ਹੈ। ਜਿਹੜਾ ਕੋਈ ਪੰਜ ਸਾਲ ਵਾਲਾ ਉਹਨੇ ਪੰਜ ਸਾਲ ਬਾਅਦ ਦੂਜਾ ਵੀ ਆ ਜਾਂਦਾ। ਕਹਿੰਦੇ ਚਾਰ ਦਿਨ ਦੀ ਸਾਹਿਬੀ ਹੈ ਤੇਰੀ, ਜਿਵੇਂ ਕਹਿੰਦੇ ਹਰੇ ਪੱਤੇ ਸੁੱਕ ਕੇ ਝੜ ਜਾਂਦੇ ਨੇ, ਇੱਕ ਨੇ ਕਹਿੰਦੇ ਤੈਂ ਵੀ ਆਪਣੇ ਅਹੁਦੇ ਤੋਂ ਇੱਕ ਦਿਨ ਲਹਿ ਜਾਣਾ। ਕਹਿੰਦੇ ਤੂੰ ਕਾਹਦਾ ਹੰਕਾਰ ਕਰਦਾ? ਭਗਤ ਕਬੀਰ ਜੀ ਕਹਿੰਦੇ, ਕਬੀਰਾ ਧੂਰ ਸਕੇਲ ਕੈ ਪੁਰੀਆ ਬਾਂਧੀ ਦੇਹ, ਦਿਵਸ ਚਾਰ ਕੋ ਪੇਖਣਾ ਅੰਤ ਖੇਹ ਕੀ ਖੇਹ। ਕਹਿੰਦੇ ਇਹ ਕਬੀਰਾ ਧੂਰ ਸਕੇਲ, ਸਕੇਲ ਹੁੰਦੇ ਮਿੱਟੀ, ਕਹਿੰਦੇ ਇਹ ਮਿੱਟੀ ਦੀਆਂ ਪੁੜੀਆਂ ਬੰਨੀਆਂ, ਕਿਸੇ ਦਾ ਕੋਈ ਨਾਂ ਰੱਖਤਾ, ਕਿਸੇ ਦਾ ਕੋਈ ਨਾਂ ਰੱਖਤਾ। ਕਬੀਰਾ ਧੂਰ ਸਕੇਲ ਕੈ ਪੁਰੀਆ ਬਾਂਧੀ ਦੇਹ, ਦਿਵਸ ਚਾਰ ਕੋ ਪੇਖਣਾ ਅੰਤ ਖੇਹ ਕੀ ਖੇਹ। ਕਹਿੰਦੇ ਚਾਰ ਦਿਨ ਦੀ ਜ਼ਿੰਦਗੀ ਹੈ, ਕਹਿੰਦੇ ਅੰਤ ਨੂੰ ਤੈਂ ਮਿੱਟੀ ਦੇ ਵਿੱਚ ਇੱਕ ਦਿਨ ਮਿੱਟੀ ਹੋ ਜਾਣਾ। ਫਰੀਦਾ ਖਾਕ ਨ ਨਿੰਦੀਐ ਖਾਕੂ ਜੇਡ ਨਾ ਕੋਏ, ਜੀਵਦਿਆਂ ਪੈਰਾਂ ਤਲੇ ਮੋਇਆਂ ਉੱਪਰ ਹੋਏ। ਕਹਿੰਦੇ ਮਿੱਟੀ ਨਾ ਨਿੰਦੋ।
ਕਹਿੰਦੇ ਜਿਉਂਦਿਆਂ ਤੇ ਤੇਰੇ ਪੈਰਾਂ ਹੇਠ ਹੈ, ਜਦੋਂ ਤੂੰ ਇਸ ਸੰਸਾਰ ਤੋਂ ਜਾਣਾ ਤਾਂ ਇਹਨੇ ਤੇਰੇ ਉੱਪਰ ਹੋ ਜਾਣਾ, ਮਿੱਟੀ ਦੇ ਵਿੱਚ ਤਾਂ ਇੱਕ ਦਿਨ ਮਿੱਟੀ ਹੋ ਜਾਣਾ। ਅੱਗੇ ਕਹਿੰਦੇ, ਨਾ ਕੋ ਲੈ ਆਇਓ ਇਹ ਧਨ, ਨਾ ਕੋ ਲੈ ਜਾਤ। ਕਹਿੰਦੇ ਤੂੰ ਜਿੰਨਾ ਧਨ ਮਰਜ਼ੀ ਇਕੱਠਾ ਕਰ ਲੈ, ਜੇ ਤੂੰ ਕਹਿੰਦਾ ਨਾ ਮੇਰੀ ਧਨ ਦੇ ਵਿੱਚ ਹੀ ਖੁਸ਼ੀ ਹੈ, ਤੂੰ ਕਹਿੰਦੀ ਚਾਹੇ ਸਾਰੀ ਦੁਨੀਆ ਦਾ ਧਨ ਇਕੱਠਾ ਕਰ ਲੈ। ਜਿਹੜਾ ਸਿਕੰਦਰ ਰਾਜਾ ਸੀ ਨਾ, ਉਹਨੇ ਸਾਰੀ ਦੁਨੀਆ ਤੇ ਜਿੱਤ ਪ੍ਰਾਪਤ ਕਰਕੇ ਸਾਰੀ ਦੁਨੀਆ ਦਾ ਹੀ ਧਨ ਜਿਹੜਾ ਹੈ ਇਕੱਠਾ ਕਰ ਲਿਆ ਸੀ। ਕਹਿੰਦੇ ਮੁਰਦਿਆਂ ਦੇ ਮੂੰਹ ਦੇ ਵਿੱਚੋਂ ਵੀ ਉਹਨੇ ਸਿੱਕੇ ਕਢਵਾ ਲਏ ਸੀ ਬਈ ਕਿਸੇ ਕੋਲ, ਮੇਰੀ ਪਰਜਾ ਕੋਲ, ਕਿਸੇ ਕੋਲ ਇੱਕ ਟਕਾ ਵੀ ਨਾ ਹੋਵੇ। ਸਾਰਾ ਧਨ ਯਾਨੀ ਕਿ ਉਹਨੇ ਆਪਣਾ ਇਕੱਠਾ ਕਰ ਲਿਆ। ਪਰ ਉਹਨੂੰ ਅੰਤ ਵੇਲੇ ਇਹ ਸਮਝ ਆਈ ਵੀ ਮੈਂ ਨਾਲ ਤਾਂ ਕੁਛ ਲੈ ਕੇ ਜਾਣਾ ਨਹੀਂ। ਫਿਰ ਉਹਨੇ ਕਿਹਾ ਵੀ ਜਦੋਂ ਮੈਂ ਜਾਵਾਂ, ਮੇਰੇ ਹੱਥ ਨੇ ਜਿਹੜੇ ਅਰਥੀ ਤੋਂ ਬਾਹਰ ਰੱਖੇ ਜਾਣ, ਵੀ ਦੂਜਿਆਂ ਨੂੰ ਇਹ ਸਮਝ ਆ ਜਾਵੇ ਵੀ ਮੈਂ ਖਾਲੀ ਹੱਥ ਜਾ ਰਿਹਾ, ਨਾਲ ਕੁਛ ਨਹੀਂ ਲੈ ਕੇ ਜਾ। ਇਸ ਲਈ ਕਹਿੰਦੇ ਨਾ ਕੋ ਲੈ ਆਇਓ ਇਹ ਧਨ, ਨਾ ਕੋ ਲੈ ਜਾਤ। ਜਦੋਂ ਕਹਿੰਦੇ ਜਨਮ ਹੁੰਦਾ, ਤੂੰ ਧਨ ਲੈ ਕੇ ਤਾਂ ਨਹੀਂ ਜੰਮਦਾ, ਨਾ ਕਹਿੰਦੇ ਜਦੋਂ ਤੂੰ ਜਾਣਾ ਇੱਥੋਂ, ਨਾ ਤੂੰ ਕੁਛ ਲੈ ਕੇ ਜਾ। ਫਿਰ ਕਹਿੰਦੇ ਤੂੰ ਜੇ ਸਾਰੀ ਜ਼ਿੰਦਗੀ ਆਪਣਾ ਸੁੱਖ ਚੈਨ ਕਹਿੰਦੇ ਤੂੰ ਇਹਦੇ ਲਈ ਗਵਾ ਲਿਆ ਨਾ, ਫਿਰ ਕਹਿੰਦੇ ਤੇਰੇ ਵਰਗਾ ਮੂਰਖ ਵੀ ਕੋਈ ਨਹੀਂ। ਕਈ ਲੋਕ, ਤੁਹਾਡੀ ਜ਼ਿੰਦਗੀ ਵਿੱਚ ਨਾ ਹਰ ਇੱਕ ਚੀਜ਼ ਦਾ ਬੈਲੈਂਸ ਹੋਣਾ ਚਾਹੀਦਾ। ਐ ਨਹੀਂ ਵੀ ਧਨ ਨਹੀਂ ਕਮਾਉਣਾ, ਧਨ ਪੈਸਾ ਵੀ ਕਮਾਉਣਾ, ਪਰ ਇਹ ਨਹੀਂ ਪੈਸਾ ਕਮਾਉਂਦੇ ਕਮਾਉਂਦੇ ਆਪਾਂ ਆਪਣਾ ਸਰੀਰ ਗਵਾ ਲਈਏ, ਪੈਸਾ ਕਮਾਉਂਦੇ ਕਮਾਉਂਦੇ ਆਪਾਂ ਆਪਣੇ ਰਿਸ਼ਤੇ ਗਵਾ ਲਈਏ, ਪਰ ਇਹ ਨਹੀਂ ਹੋਣਾ ਚਾਹੀਦਾ। ਤੈਨੂੰ ਹਰ ਇੱਕ ਚੀਜ਼ ਨੂੰ ਬਣਦਾ ਟਾਈਮ ਦੇਣਾ ਪੈਣਾ, ਜੇ ਤੇਰਾ ਜਿਹੜਾ ਜ਼ਿੰਦਗੀ ਵਿੱਚ ਤਾਂ ਹੀ ਤੇਰੇ ਬੈਲੈਂਸ ਬਣਿਆ ਰਹਿੰਦਾ, ਜਦੋਂ ਆਪਾਂ ਸਭ ਨੂੰ ਇੱਕੋ ਜਿਹਾ ਟਾਈਮ ਦਿੰਦੇ, ਕਿਉਂਕਿ ਧਨ ਨੂੰ ਨਾ ਕੋਈ ਲੈ ਕੇ ਜੰਮਦਾ, ਨਾ ਕੋਈ ਲੈ ਕੇ ਮਰਦਾ, ਇਹ ਇੱਥੇ ਹੀ ਰਹਿ ਜਾਂਦਾ। ਚਾਹੇ ਕੋਈ ਜਿੱਡੀਆਂ ਮਰਜ਼ੀ ਜਗੀਰਾਂ ਵਾਲੇ, ਚਾਹੇ ਕੋਈ ਅੰਬਾਨੀ ਅਡਾਨੀ ਹੋਣੀ ਨੇ, ਸਾਰੀ ਦੁਨੀਆ ਦਾ ਕਹਿੰਦੇ ਨੇ ਵੀ ਸਾਡੇ ਕੋਲ ਧਨ ਇਕੱਠਾ ਕਰ ਲਈਏ, ਪਰ ਲੈ ਕੇ ਉਹਨਾਂ ਨੇ ਵੀ ਇੱਥੋਂ ਕੁਛ ਨਹੀਂ ਜਾਣਾ ਜਿੱਦਣ ਜਾਣਾ। ਅੱਗੇ ਕਹਿੰਦੇ, ਰਾਵਨ ਹੂੰ ਤੇ ਅਧਿਕ ਛਤਰਪਤ, ਖਿਨ ਮੈਂ ਗਏ ਬਿਲਾਤ। ਕਹਿੰਦੇ ਰਾਵਣ ਵਰਗੇ ਜਿਹੜੇ ਛਤਰਪਤ ਰਾਜੇ ਸੀ ਨਾ, ਜਿਹੜੇ ਕਹਿੰਦੇ ਸੀ ਵੀ ਰਾਵਣ ਦੀ ਸੋਨੇ ਦੀ ਲੰਕਾ ਹੈ, ਕਹਿੰਦੇ ਉਹ ਵੀ ਇੱਥੋਂ ਇੱਕ ਦਿਨ ਖਿੰਨ ਦੇ ਵਿੱਚ ਕਹਿੰਦੇ ਚਲੇ ਗਏ, ਖਾਲੀ ਹੱਥੀਂ ਗਏ ਨੇ। ਰਾਵਣ ਵਰਗੇ ਰਾਜੇ ਵੀ ਜਿਨ੍ਹਾਂ ਦੀ ਸੋਨੇ ਦੀ ਲੰਕਾ ਸੀ, ਆ ਪਤਾ ਹੈ ਹੀ ਕਿਹੜੇ ਬਾਗ ਦੀ ਮੂਲੀ। ਕਹਿੰਦੇ ਜਿਹੜਾ ਰਾਵਣ ਸੀ ਨਾ, ਉਹ ਬਹੁਤ ਗਿਆਨੀ ਤਾਂ ਵਿਦਵਾਨ ਤਾਂ ਸੀ, ਪਰ ਉਹਨੇ ਜ਼ਿੰਦਗੀ ਵਿੱਚ, ਕਹਿੰਦੇ ਬੰਦਾ ਸਾਰੀ ਜ਼ਿੰਦਗੀ ਚਾਹੇ ਚੰਗੇ ਕਰਮ ਕਮਾਵੇ, ਪਰ ਜਿਹੜਾ ਉਹਦਾ ਇੱਕ ਮਾੜਾ ਕਰਮ ਹੈ ਨਾ, ਉਹੀ ਉਹਦੀ ਜ਼ਿੰਦਗੀ ਨੂੰ ਬਰਬਾਦ ਕਰ ਦਿੰਦਾ, ਬਦਨਾਮ ਕਰ ਦਿੰਦਾ। ਕਹਿੰਦੇ ਇੱਕ ਲੱਖ ਪੂਤ ਸਵਾ ਲੱਖ ਨਾਤੀ, ਤਹ ਰਾਵਨ ਘਰ ਦੀਆ ਨਾ ਬਾਤੀ। ਕਹਿੰਦੇ ਜਿਹਦਾ ਐਡਾ ਪਰਿਵਾਰ ਹੋਵੇ, ਇੱਕ ਲੱਖ ਪੂਤ ਸਵਾ ਲੱਖ ਨਾਤੀ। ਹੁਣ ਇਹ ਗੱਲ ਕਹਿਣ ਚਾਹੁੰਦੀ ਹੈ ਵੀ ਇੱਕ ਲੱਖ ਪੁੱਤਰ, ਸਵਾ ਲੱਖ ਨਾਤੀ ਉਹਦੇ। ਇਹ ਗੱਲ ਇੱਕ ਲੱਖ ਪੁੱਤਰ ਕਿਸੇ ਦਾ ਹੁੰਦਾ ਨਹੀਂ ਹੈ, ਨਾ ਹੀ ਹੋ ਸਕਦਾ। ਇਹ ਜਦੋਂ ਆਪਾਂ ਵੱਡਾ ਕੁਛ ਕਹਿਣਾ ਹੋਵੇ, ਆਪਾਂ ਕਹਿੰਦੇ ਆ ਵੀ ਲੱਖਾਂ ਹੀ ਉਹਦੇ ਕੋਲ ਰੁਪਈਆ ਜਾਂ ਲੱਖਾਂ ਹੀ ਬੰਦੇ ਨੇ। ਵੱਡਾ ਕਹਿਣਾ ਹੋਵੇ ਤਾਂ ਆਪਾਂ ਲੱਖਾਂ ਕਰੋੜਾਂ ਦੀ ਗੱਲ ਕਰਦੇ। ਇਸੇ ਲਈ ਭਾਵ ਬਹੁਤ, ਇੱਕ ਲੱਖ ਪੂਤ ਸਵਾ ਲੱਖ ਨਾਤੀ, ਤਹ ਰਾਵਨ ਘਰ ਦੀਆ ਨਾ ਬਾਤੀ। ਪਰ ਅੱਜ ਉਹਦੇ ਕੋਈ ਕਹਿੰਦੇ ਦੀਵਾ ਜਗਾਉਣ ਵਾਲਾ ਵੀ ਹੈ ਨਹੀਂ। ਜਿਹੜਾ ਐਡਾ ਬੜਾ ਛਤਰਪਤ ਰਾਜਾ ਸੀ, ਕਹਿੰਦੇ ਉਹ ਵੀ ਇੱਥੋਂ ਸੰਸਾਰ ਤੋਂ ਖਾਲੀ ਹੱਥ ਹੀ ਗਿਆ। ਤੂੰ ਕਾਹਦਾ ਹੰਕਾਰ ਕਰਦਾ? ਅੱਗੇ ਕਹਿੰਦੇ, ਹਰ ਕੇ ਸੰਤ ਸਦਾ ਥਿਰ ਪੂਜੋ, ਜੋ ਹਰ ਨਾਮ ਜਪਾਤ। ਕਹਿੰਦੇ ਫਿਰ ਤੂੰ ਕੀ ਕਰ, ਹਰ ਕੇ ਸੰਤ, ਕਹਿੰਦੇ ਜਿਹੜੇ ਉਹ ਪ੍ਰਮਾਤਮਾ ਨਾਲ ਜੁੜੇ ਹੋਏ ਨੇ, ਜਿਹੜਾ ਉਹ ਪ੍ਰਮਾਤਮਾ ਦੇ ਗੁਣ ਨੇ, ਜਿਨ੍ਹਾਂ ਨੇ ਉਹ ਗੁਣ ਧਾਰਨ ਕਰੇ ਨੇ, ਕਹਿੰਦੇ ਸਦਾ ਥਿਰ ਪੂਜੋ ਜੋ ਹਰ ਨਾਮ ਜਪਾਤ। ਕਹਿੰਦੇ ਉਹਨਾਂ ਦੀ ਸੰਗਤ ਕਰੋ ਜਿਨ੍ਹਾਂ ਨੂੰ ਪ੍ਰਮਾਤਮਾ ਦੇ, ਜਿਨ੍ਹਾਂ ਨੇ ਗੁਣ ਧਾਰਨ ਕਰ ਲਏ, ਜਿਹੜੇ ਉਹ ਸੰਤ ਬਿਰਤੀ ਵਾਲੇ ਬੰਦੇ ਨੇ। ਕਹਿੰਦੇ ਜੋ ਹਰ ਨਾਮ ਜਪਾਤ, ਕਹਿੰਦੇ ਉਹ ਆਪ ਤਾਂ ਨਾਮ ਜਪਦੇ ਨੇ ਤੇ ਹੋਰਾਂ ਨੂੰ ਵੀ ਸਿੱਖਿਆ ਦਿੰਦੇ ਨੇ, ਸਮਝ ਦਿੰਦੇ ਨੇ ਵੀ ਕਿਸੇ ਦਾ ਭਾਵ ਜੀਵਨ ਬਦਲ ਜਾਵੇ। ਜਿਨ ਕੋ ਕਿਰਪਾ ਕਰਤ ਹੈ ਗੋਬਿੰਦ ਤੇ, ਸਤ ਸੰਗਤ ਮਿਲਾਤ। ਕਹਿੰਦੇ ਜਿਨ੍ਹਾਂ ਤੇ ਉਹ ਪ੍ਰਮਾਤਮਾ ਦੀ, ਗੁਰੂ ਦੀ ਕਿਰਪਾ ਹੋ ਜਾਂਦੀ ਹੈ ਨਾ, ਫਿਰ ਜਿਹੜੇ ਉਹ ਗੁਣਾਂ ਨੂੰ ਧਾਰਨ ਕਰ ਲੈਂਦੇ ਨੇ, ਸੰਤ ਬਿਰਤੀ ਆਪਣੀ ਬਣਾ ਲੈਂਦੇ ਨੇ, ਤੇ ਸਤ ਸੰਗਤ, ਸਤ ਸੰਗ ਮਿਲਾਤ, ਕਹਿੰਦੇ ਉਹ ਹਮੇਸ਼ਾ ਸੱਚ ਨਾਲ ਜੁੜੇ ਰਹਿੰਦੇ ਨੇ। ਭਾਵ ਸਤ ਸੰਗਤ ਦਾ ਉਹਨਾਂ ਨੂੰ ਮਿਲਾਪ ਹੋ ਜਾਂਦਾ ਹੈ, ਜਿੱਥੋਂ ਗੁਰੂ ਦੀ ਵਿਚਾਰ ਸੁਣ ਕੇ ਉਹਨਾਂ ਨੂੰ ਗੁਣ ਪ੍ਰਾਪਤ ਹੁੰਦੇ ਨੇ। ਮਾਤ ਪਿਤਾ ਬਨਤਾ ਸੁਤ ਸੰਪਤ, ਅੰਤ ਨ ਚਲਤ ਸੰਗਾਤ। ਕਹਿੰਦੇ ਤੇਰਾ ਮਾਤਾ ਪਿਤਾ, ਬਨਤਾ ਹੁੰਦੀ ਹੈ ਇਸਤਰੀ, ਸੁਤ ਹੁੰਦਾ ਪੁੱਤਰ, ਸੰਪਤ ਹੁੰਦੀ ਹੈ ਜਾਇਦਾਦ। ਅੰਤ ਨ ਚਲਤ ਸੰਗਾਤ। ਕਹਿੰਦੇ ਤੇਰੇ ਸਾਰੇ ਰਿਸ਼ਤਿਆਂ ਨੇ, ਮਾਂ ਨੇ, ਪਿਓ ਨੇ, ਇਸਤਰੀ ਨੇ, ਪੁੱਤਰਾਂ ਧੀਆਂ ਨੇ, ਤੇਰੀ ਜਾਇਦਾਦ ਨੇ, ਕਹਿੰਦੇ ਤੇਰੇ ਅੰਤ ਵੇਲੇ ਤੇਰੇ ਨਾਲ ਨਹੀਂ ਜਾਣਾ।
ਜਾਣਾ ਤਾਂ ਇੱਥੋਂ ਖਾਲੀ ਹੱਥ ਹੀ, ਜਾਣਾ ਤਾਂ ਤੇਰੇ ਨਾਲ ਤੇਰੇ ਗੁਣਾਂ ਨੇ ਜਾਣਾ, ਜਿਹੜੇ ਗੁਣ ਹੋਣ। ਕਿਉਂਕਿ ਜਦੋਂ ਬੰਦਾ ਨਾ ਸੰਸਾਰ ਤੋਂ ਚਲਿਆ ਜਾਂਦਾ, ਆਪਾਂ ਉਹਦੀਆਂ ਗੱਲਾਂ ਕਰਦੇ ਹਾਂ। ਜੇ ਗੁਣਾਂ ਵਾਲਾ ਤਾਂ ਆਪਾਂ ਉਹਦੇ ਗੁਣ ਯਾਦ ਕਰਦੇ ਹਾਂ ਵੀ ਬੰਦੇ 'ਚ ਆਹ ਕੁਆਲਿਟੀ ਸੀ, ਆਹ ਗੁਣ ਸੀ। ਜੇ ਕੋਈ ਮਾੜੇ ਕਰਮ ਕਮਾ ਕੇ ਜਾਂਦਾ ਤਾਂ ਉਹਦੀਆਂ ਉਹ ਮਾੜੇ ਕਰਮਾਂ ਦੀਆਂ ਗੱਲਾਂ ਲੋਕ ਕਰਦੇ ਨੇ ਵੀ ਸੰਸਾਰ ਤੋਂ ਚਲੇ ਗਏ ਨੇ, ਸਾਰੀ ਜ਼ਿੰਦਗੀ ਕੋਈ ਚੰਗਾ ਕਰਮ ਕਮਾਇਆ ਹੀ। ਇਸੇ ਲਈ ਤੇਰੇ ਨਾਲ ਇਹ ਤੇਰੇ ਰਿਸ਼ਤੇ ਨੇ ਜਿਹੜੇ, ਤੇਰੀ ਜਾਇਦਾਦ ਹੈ, ਤੇਰਾ ਜੋੜਿਆ ਧਨ ਹੈ, ਇਹ ਕਹਿੰਦੇ ਨਾਲ ਨਹੀਂ ਜਾਣਾ, ਨਾਲ ਤੇਰੇ ਉਹ ਪ੍ਰਮਾਤਮਾ ਦਾ ਨਾਮ, ਜਿਹੜੇ ਉਹ ਗੁਣ ਨੇ ਤੇਰੇ ਨਾਲ ਉਹ ਜਾਣੇ ਨੇ। ਕਹਿੰਦੇ ਕਹਿਤ ਕਬੀਰ ਰਾਮ ਭਜ ਬਉਰੇ, ਜਨਮ ਅਕਾਰਥ ਜਾਤ। ਕਹਿੰਦੇ ਭਗਤ ਕਬੀਰ ਜੀ ਕਹਿੰਦੇ ਨੇ, ਕਹਿੰਦੇ ਫਿਰ ਕੀ ਕਰ, ਜੇ ਕਹਿੰਦੇ ਨਾਲ ਕੁਛ ਨਹੀਂ ਜਾਣਾ ਤੇ ਮੈਂ ਕੀ ਕਰਾਂ? ਕਹਿੰਦੇ ਰਾਮ ਭਜ ਬਉਰੇ, ਕਹਿੰਦੇ ਉਹ ਪ੍ਰਮਾਤਮਾ ਨੂੰ ਜਿਹੜਾ ਕਣ ਕਣ ਵਿੱਚ ਰਮਿਆ ਹੋਇਆ, ਉਹਦਾ ਭਜਨ ਕਰ, ਭਾਵ ਉਹ ਕੁਦਰਤ ਨੂੰ ਜਾਣ ਸਮਝ, ਉਹ ਰਜਾ ਚਾ ਭਾਣੇ ਚ ਰਹਿ। ਕਹਿੰਦੇ ਜਨਮ ਅਕਾਰਥ ਜਾਤ, ਨਹੀਂ ਤਾਂ ਕਹਿੰਦੇ ਜਿਹੜਾ ਜਨਮ ਹੈ ਜਿਹੜਾ, ਇਹਦਾ ਕੋਈ ਤੇਰਾ ਅਰਥ ਨਹੀਂ ਰਹਿਣਾ, ਇਹ ਅਕਾਰਥ ਹੀ ਚਲੇ ਜਾਣਾ, ਭਾਵ ਬੇਅਰਥ ਹੀ ਤੇਰਾ ਜਨਮ ਹੈ ਜਿਹੜਾ ਇਹ ਚਲੇ ਜਾਣਾ। ਜਿਸ ਤਰ੍ਹਾਂ ਭਗਤ ਕਬੀਰ ਜੀ ਕਹਿੰਦੇ ਨੇ, ਕਬੀਰ ਇਹ ਤਨ ਜਾਏਗਾ ਸਕੋ ਤ ਲੇਹੋ ਬਹੋਰ। ਕਹਿੰਦੇ ਤਨ ਨੇ ਇੱਕ ਦਿਨ ਚਲੇ ਜਾਣਾ, ਕਹਿੰਦੇ ਜੇ ਹੋ ਸਕਦਾ ਤੂੰ ਰੋਕ ਲੇਗਾ? ਕੋਈ ਆਪਣੀ ਮੌਤ ਨੂੰ ਰੋਕ ਸਕਿਆ? ਇੱਥੋਂ ਚਾਹੇ ਕੋਈ ਵੱਡੇ ਵੱਡੇ ਜਿੰਨੇ ਮਰਜ਼ੀ ਪੈਸੇ ਵਾਲੇ ਵੀ ਸੀ, ਸਾਰੇ ਚਲੇ ਜਾਂਦੇ ਨੇ। ਕਹਿੰਦੇ ਤੂੰ ਰੋਕ ਨਹੀਂ ਸਕਦਾ ਇਹਨੂੰ। ਸਕੋ ਤਾਂ ਲੇਹੋ ਬਹੋਰ, ਨਾਂਗੇ ਪਾਂਵੋਂ ਤੇ ਗਏ ਜਿਨ ਕੇ ਲੱਖ ਕਰੋੜ। ਨੰਗੇ ਪਾ ਪੈਰਾਂ ਦਾ ਮਤਲਬ ਵੀ ਖਾਲੀ ਹੱਥ। ਕਹਿੰਦੇ ਲੱਖਾਂ ਕਰੋੜਾਂ ਵਾਲੇ ਵੀ ਇੱਥੋਂ ਖਾਲੀ ਹੱਥੀ ਜਾਂਦੇ ਨੇ। ਫਿਰ ਅਗਲੇ ਸ਼ਲੋਕ ਵਿੱਚ ਕਹਿੰਦੇ ਨੇ, ਫਿਰ ਕਰ ਕੀ? ਕਹਿੰਦੇ ਕਬੀਰ ਇਹ ਤਨ ਜਾਏਗਾ ਕਵਨੈ ਮਾਰਗ ਲਾਗ। ਕਹਿੰਦੇ ਫਿਰ ਜੇ ਜਾਣਾ ਹੀ ਹੈ ਤਨ ਨੇ ਨਾ, ਮੈਨੂੰ ਕਿਹੜੇ ਰਸਤੇ ਤੇ ਲਾ ਲਵਾਂ? ਜੇ ਜਾਣਾ ਹੀ ਹੈ ਤਾਂ ਮੈਂ ਇਸ ਸਰੀਰ ਨੂੰ ਕਿਹੜੇ ਰਸਤੇ ਤੇ ਤੋਰਾਂ ਵੀ ਜਿਹੜਾ ਮੇਰਾ ਜਨਮ ਹੈ ਇਹ ਸਫਲ ਹੋ ਜਾਵੇ, ਇਹ ਬੇਅਰਥ ਨਾ ਜਾਵੇ। ਕਵਨੈ ਮਾਰਗ ਲਾਗ, ਕੈ ਸੰਗਤ ਕਰ ਸਾਧ ਕੀ, ਕੈ ਹਰ ਕੇ ਗੁਣ ਗਾਏ।
ਕਹਿੰਦੇ ਉਹ ਪ੍ਰਮਾਤਮਾ ਦੇ ਗੁਣ ਗਾ ਤੇ ਸਾਧ ਦੀ ਸੰਗਤ ਕਰ, ਭਾਵ ਗੁਰੂ ਸਾਧ ਦੀ ਸੰਗਤ ਕਰ ਤੇ ਉਹ ਗੁਣਾਂ ਨੂੰ ਪਰਮਾਤਮਾ ਦੇ ਨੂੰ ਗਾ ਤੇ ਆਪਣੇ ਜੀਵਨ ਵਿੱਚ ਉਹਨਾਂ ਨੂੰ ਧਾਰਨ ਕਰ। ਫਿਰ ਤੇਰਾ ਜਿਹੜਾ ਇਹ ਜਨਮ ਹੈ ਨਾ, ਇਹ ਅਕਾਰਥ ਨਹੀਂ ਜਾਊ, ਭਾਵ ਤੇਰਾ ਜਨਮ ਹੈ ਜਿਹੜਾ ਇਹ ਵਿਅਰਥ ਨਹੀਂ ਜਾਊ। ਇਸੇ ਲਈ ਭਗਤ ਕਬੀਰ ਜੀ ਇਹ ਸ਼ਬਦ ਵਿੱਚ ਇਹੀ ਸਮਝਾਉਣਾ ਚਾਹੁੰਦੇ ਨੇ ਬਈ ਜਿਹੜਾ ਤੇਰਾ ਮਨੁੱਖਾ ਜਨਮ ਹੈ ਨਾ, ਇਹ ਤੇਰਾ ਵਿਅਰਥ ਹੀ ਨਾ ਚਲਾ ਜਾਵੇ। ਕਹਿੰਦੇ ਇਹਨੂੰ ਤੂੰ ਲੇਖੇ ਲਾ ਲੈ, ਭਾਵ ਗੁਰੂ ਦੀ ਗੱਲ ਨੂੰ ਸਮਝ ਤੇ ਅਮਲ ਵਿੱਚ ਲਿਆ ਕੇ ਆਪਣੀ ਜ਼ਿੰਦਗੀ ਜਿਹੜੀ ਤੇਰੀ ਵਧੀਆ ਬਣ ਸਕਦੀ ਹੈ। ਜਿਸ ਤਰ੍ਹਾਂ ਕਹਿੰਦੇ ਦੋ ਚੀਜ਼ਾਂ ਨੇ ਜਿਹੜੀਆਂ ਮਨ ਦੇ ਵਿੱਚੋਂ ਨਿਕਲਦੀਆਂ ਨੇ, ਭਾਵ ਦਿਲ ਚੋਂ ਨਿਕਲਦੀਆਂ। ਇੱਕ ਹੈ ਅਸੀਸ, ਇੱਕ ਹੈ ਬਦ ਅਸੀਸ। ਜਿਵੇਂ ਆਪਾਂ ਕਹਿੰਦੇ ਹਾਂ, ਇੱਕ ਹੈ ਦੁਆ, ਇੱਕ ਹੈ ਬਦ ਦੁਆ। ਇਹ ਦੋਵੇਂ ਹੀ ਬੰਦੇ ਦੇ ਮਨ ਚੋਂ ਨਿਕਲਦੀਆਂ ਨੇ, ਦਿਲ ਚੋਂ ਨਿਕਲਦੀਆਂ। ਕੋਸ਼ਿਸ਼ ਕਰੀਏ ਵੀ ਆਪਾਂ ਇਹੋ ਜਿਹੇ ਕਰਮ ਕਮਾਈਏ ਵੀ ਕਿਸੇ ਦੀ ਆਪਾਂ ਬਦ ਅਸੀਸ ਦਾ ਕਾਰਨ ਨਾ ਬਣ ਜਾਈਏ, ਆਪਾਂ ਕਿਸੇ ਦੀ ਬਦ ਦੁਆ ਦਾ ਕਾਰਨ ਨਾ ਬਣੀਏ। ਚੰਗੇ ਕਰਮ ਕਮਾ ਕੇ ਆਪਾਂ ਕਿਸੇ ਦੀ ਅਸੀਸ ਦੇ ਪਾਤਰ ਬਣੀਏ, ਕਿਸੇ ਦੀ ਦੁਆ ਦੇ ਪਾਤਰ ਆਪਾਂ ਬਣੀਏ। ਇਸੇ ਲਈ ਆਇਆ ਕਰੋ, ਗੁਰਬਾਣੀ ਸੁਣਿਆ ਸਮਝਿਆ ਹੀ ਜਿਹੜਾ ਆਪਣਾ ਜੀਵਨ ਹੈ ਇਹ ਬਦਲਣਾ ਹੈ। ਵਿਚਾਰਾਂ ਕਰਦਿਆਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਅਣਜਾਣ ਬੱਚੇ ਸਮਝ ਕੇ ਗੁਰੂ ਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।